ਬਈ ਆਹ DOG ਆ ਉਹ ਜਿਹੜੀ ਤੇ ਆਪਾਂ ਇੱਧਰ ਹੱਡਾ ਰੋੜੀ 'ਚ ਰਹਿੰਦੀ ਸੀ ਤੇ ਆਪਾਂ ਇਹਨੂੰ ਦਿੱਤੀ ਸੀ ਗੋਲੀ ਨੈਕਸ ਗਾਰਡ, ਹਨਾ, ਕਿਹੜੀ ਨੈਕਸਾ ਗਾਰਡ ਆ ਕਿ ਨੈਕਸ ਗਾਰਡ, 800 ਦੀ। ਤੇ ਇਹ ਵੀ ਬਈ ਜਮਾਂ ਹੀ ਗਲ ਗਈ ਸੀਗੀ, ਜਮਾਂ ਕੋਈ ਹਾਲਾਤ ਨਹੀਂ ਸੀ ਰਹਿ ਗਏ ਇਹਦੇ। ਤੇ ਆਹ ਦੇਖ ਲਓ ਅੱਜ ਤੁਹਾਡੇ ਸਾਹਮਣੇ result, ਵਾਲ ਭਰ ਗਏ ਹੁਣ ਸਾਰੇ, ਠੀਕ ਹੋ ਗਈ। ਫੀਡ ਪਾਉਣ ਆਏ ਸੀ ਤੇ ਵੈਸੇ ਤਾਂ ਅਸੀਂ ਨਾ ਸਾਡੇ ਤੋਂ ਮੇਰੇ ਤੋਂ ਰਹਿ ਜਾਂਦੀ ਕਾਫੀ ਦੂਰ, ਤੇ ਮੈਂ ਫੀਡ ਜਿਹੜੇ ਯਕੀਨ ਵਾਲੇ ਬੰਦੇ ਹੁੰਦੇ ਆ ਹਨਾ, ਜਿਵੇਂ ਹੁਣ ਕਿ ਇਹ ਬਾਈ ਦਾ, ਏਸ ਬਾਈ ਦਾ ਘਰ ਹੈ ਇੱਧਰ, ਆਹ ਬਾਈ ਖੜਾ, ਇਹਦਾ ਘਰ ਹੈ ਤੇਜੀ ਦਾ ਇੱਧਰ। ਤੇ ਆਪਾਂ ਨੂੰ ਜਿਹੜੇ ਬੰਦੇ ਤੇ ਭਰੋਸਾ ਵੀ ਹਾਂ ਯਾਰ ਇਹ ਬੰਦਾ ਸਹੀ ਕੰਮ ਕਰੂਗਾ, ਉਸੇ ਤੇ ਹੀ ਆਪਾਂ ਮਿਲੇ ਵਰਤੇ ਆ। ਉਹਨਾਂ ਨੂੰ ਮੈਂ ਫੀਡ ਦੇ ਕੇ ਆਉਂਦਾ ਹੁੰਦਾ ਵੀ ਆਹ ਸਾਡੇ DOG ਆ ਵੀ ਇਹਨਾਂ ਨੂੰ ਪਾ ਦਿਆ ਕਰੋ। ਆਪ ਕਈ ਵਾਰੀ ਇੱਕ ਦੋ ਦਿਨ ਨਹੀਂ ਆਇਆ ਜਾਂਦਾ, ਮੈਂ ਤੇ ਦੀਪਾ ਹੁਣ ਅਸੀਂ ਰਹਿ ਜਾਂਦੇ ਦੂਰ ਬਹੁਤ ਜ਼ਿਆਦਾ। ਤੇ ਆ ਬੜੀ ਫੜੀਂ ਬਾਈ ਫੋਨ, ਅਸੀਂ ਰਹਿ ਜਾਂਦੇ ਦੂਰ ਤੇ ਮੈਂ ਇਹਨੂੰ ਕਹਿ ਜਾਂਦਾ ਹੁੰਦਾ, ਤੇ ਮੇਰੀ ਵੀ ਦੁਕਾਨ ਬਹੁਤ ਦੂਰ ਹੈ ਇੱਥੋਂ ਤੇ ਦੀਪੇ ਦੀ ਦੁਕਾਨ ਵੀ ਬਹੁਤ ਦੂਰ ਹੈ। ਤੇ ਅਸੀਂ ਹੁਣ ਮੰਨ ਕੇ ਚਲੋ ਇਹਦਾ ਪਤਾ ਲੈਣ ਤਾਂ ਆਉਣਾ ਹੀ ਹੁੰਦਾ ਇੱਕ ਦੋ ਦਿਨਾਂ ਤੋਂ, ਤੇ ਨਾਲੇ ਫੀਡ ਪਾ ਜਾਂਦੇ ਆ। ਪਰ ਅੱਗੇ ਕੀ ਚੱਕਰ ਕੀ ਹੈ ਨਾ ਵੀ ਇਹ ਪਿੰਡ 'ਚ ਰਹਿੰਦੇ ਆ DOG ਹੱਡਾ ਰੋੜੀ ਵਾਲੇ ਹਨਾ, ਇਹਨਾਂ ਨੂੰ ਲੋਕ ਮਾਰਦੇ ਆ ਤੇ ਭੇਜਦੇ ਨਹੀਂ ਇਹ ਬੰਦੇ ਤੇ। ਜੇ ਤਾਂ ਅਸੀਂ ਹੁਣ ਡੇਲੀ ਅੱਗੇ ਸਾਡੇ ਨਾਲ ਮੋਹ ਪਿਆਰ ਵੀ ਇਹਦਾ ਪੈ ਜੇ, ਚੱਲ ਸਾਡੇ ਕੋਲੇ ਆਉਣ ਲੱਗ ਜੇ। ਹੁਣ ਚੱਕਰ ਕੀ ਹੈ ਵੀ ਡਰਦੀ ਆ। ਤੇ ਗੋਲੀ ਇਹਨੂੰ ਉਦਣ ਅਸੀਂ ਦਿੱਤੀ ਸੀਗੀ, ਉਹ ਵੀਡੀਓ ਪਈ ਆ, ਉਹਨੇ ਮਸਾਂ ਗੋਲੀ ਦਿੱਤੀ ਸੀ, ਅਸੀਂ ਥੱਲੇ ਸਿੱਟ ਕੇ ਦਿੱਤੀ ਸੀ, ਚਲਾ ਕੇ ਮਾਰੀ ਸੀ ਬਰਫੀ 'ਚ ਪਾ ਕੇ, ਐਂ ਦਿੱਤੀ ਸੀ ਨਾ ਦੀਪੇ ਆਪਾਂ ਗੋਲੀ। ਤੇ ਆਹ ਤੁਸੀਂ result ਦੇਖ ਲਓ ਵੀ ਭਰ ਗਈ ਵਾਲ, ਉਹ ਵੀਡੀਓ ਦੇਖ ਲਿਆ ਜੀ, ਆਹ ਦੇਖ ਲਿਆ ਜੀ, ਮਿਲ ਗਈ ਤਾਂ ਫੋਟੋ ਲਾ ਦਿਆਂਗੇ ਅਸੀਂ ਨਾਲ। ਤੇ ਰਜਾ ਦੇ ਇਹਨੂੰ, ਆਹ ਦੇਖ ਲਓ। ਤੇ ਉਦੋਂ ਇਹ ਵੇਖ ਲਓ ਵੀ ਕਿੱਡੀ ਮੰਨ ਕੇ ਚੱਲੋ ਜਮਾਂ ਹੀ ਸੁੱਕੀ ਪਿਚਕੀ ਪਈ ਸੀਗੀ, ਤੇ ਹੁਣ ਦੇਖ ਲਓ ਵੀ ਰਾਜੀ ਹੋ ਗਈ, ਠੀਕ ਆ। ਤੇ ਜਿਹੜੀ ਆਪਣੀ ਜੁਗਣੀ ਹੈ ਉਹ ਤਾਂ ਮੰਨ ਕੇ ਚਲੋ ਹੁਣ ਬੱਚੇ ਦੇਊਗੀ, ਉਹ ਤਾਂ ਮੰਨ ਕੇ ਵੀ ਮੀਟਿੰਗ ਹੋ ਗਈ ਉਹਦੀ, ਮੈਂ ਸੁਣਿਆ ਸੀਗਾ, ਕਿਸੇ ਨੇ ਦੱਸਿਆ ਸੀ ਮੈਨੂੰ, ਜਿਹੜਾ ਬੰਦਾ ਉਹਨੂੰ ਫੀਡ ਪਾਉਂਦਾ ਉੱਥੇ, ਉਹ ਰਵਿੰਦਰ ਸਬਜ਼ੀ ਵਾਲਾ, ਉਹਨੂੰ ਫੀਡ ਦੇ ਕੇ ਆਇਆ, ਉਹਨੇ ਮੈਨੂੰ ਦੱਸਿਆ ਹੁਣ, ਕਹਿੰਦਾ ਬਈ ਇਹ ਤਾਂ ਹੁਣ ਬੱਚੇ ਦੇਊਗੀ। ਉਹ ਤਾਂ ਜਮਾਂ ਹੀ ਮੰਨ ਕੇ ਚਲੋ ਬੰਦਾ ਸੋਚ ਹੀ ਨਹੀਂ ਸਕਦਾ ਵੀ ਕਿਸੇ ਟਾਈਮ ਇਹਦਾ ਆਹ ਹਾਲਾਤ ਸੀਗੇ ਵੀ ਇਹਦਾ ਮਰਨ ਦਿਹਾੜੀ ਪਈ ਸੀਗੀ ਵੀ ਇਹ ਤਾਂ ਬਿੰਦ ਝੱਟ ਦੀ ਹੈ। ਪਹਿਲੀ ਵੀਡੀਓ ਪਾਈ ਸੀ ਮੈਂ ਜਿੱਦਣ ਉਹਦੀ ਚੱਕ ਕੇ ਹਨਾ, ਤੇ ਉਦੋਂ ਚਲੋ ਫੋਨ ਬੜੇ ਆਏ ਆਪਾਂ ਨੂੰ। ਤੇ ਇੱਕ ਭਰਾ ਹੈਗਾ ਬਾਈ ਫਿਰੋਜ਼ਪੁਰ ਤੋਂ ਹੈਗਾ ਗੋਰਾ, ਹਾਂ ਗੋਰੇ ਭਰਾ ਨੇ ਉਹਨੂੰ ਦਿੱਤੀ ਸੀ ਗੋਲੀ ਸ਼ਾਇਦ। ਗੋਰੇ ਨੇ ਗੋਲੀ ਇਹਨੂੰ ਦਿੱਤੀ ਸੀ ਕਿ ਉਹਨੂੰ ਦਿੱਤੀ ਸੀਗੀ?
ਯਾਦ ਆਪਣੇ ਵੀ ਨਹੀਂ। ਹਾਂ, ਪਰ ਉਹ ਦੋ ਤਿੰਨ ਭੇਜੀਆਂ ਸੀਗੀਆਂ ਉਹਨਾਂ ਨੇ।
ਮੰਨ ਲਾ ਇੱਕ ਗੋਰੇ ਨੇ ਗੋਲੀ ਦਵਾਈ ਸੀ ਆਪਾਂ ਨੂੰ, ਉਹ ਪਤਾ ਨਹੀਂ ਜੁਗਣੀ ਨੂੰ ਦਿੱਤੀ ਸੀ ਕਿ ਇਹਨੂੰ ਦਿੱਤੀ, ਯਾਦ ਨਹੀਂ ਮੈਨੂੰ। ਤੇ ਇੱਕ ਬਾਈ ਹੈਗਾ ਵਿੱਕੀ ਮਹਿਤਾ ਹਨਾ, ਉਹਨੇ ਤੇ ਇੱਕ ਭੈਣ ਹੈਗੀ, ਉਹਨੇ ਪਤਾ ਨਹੀਂ ਕਿਹੜੀ ਨੂੰ ਦਿੱਤੀ ਸੀ ਯਾਰ, ਪਟਿਆਲੇ ਦੀ।
ਗੁਰਜੀਤ ਨਹੀਂ ਸੀਗੀ ਉੱਥੋਂ ਦੀ, ਮਲੋਟ ਦੀ?
ਮਲੋਟ ਦੀ ਨਹੀਂ, ਉਹ ਤਾਂ ਫੀਡ ਭੇਜੀ ਸੀ ਇੱਕ, ਹੈਗੇ ਆ ਹਰਜਿੰਦਰ ਭੈਣ ਹੈ ਨਾ, ਉਹਨੇ ਫੀਡ ਭੇਜੀ ਸੀਗੀ। ਹਾਂ, ਹਰਜਿੰਦਰ ਭੈਣ ਨੇ ਫੀਡ ਭੇਜਦੀ ਹੁੰਦੀ, ਉਹ ਦੋ ਵਾਰੀ ਭੇਜਤੀ, ਪਰ ਉਹ ਕਹਿੰਦੀ ਬਈ ਮੇਰਾ ਨਾਂ ਨਾ ਲਿਆ ਕਰੋ ਤੁਸੀਂ ਵੀਡੀਓ 'ਚ, ਮੈਨੂੰ ਚੰਗਾ ਨਹੀਂ ਲੱਗਦਾ। ਚਲੋ ਜੀ ਕੋਈ ਗੱਲ ਨਹੀਂ, ਚੰਗੇ ਬੰਦੇ ਦਾ ਨਾਮ ਲਿਆ ਜਾਂਦਾ ਹਨਾ ਕਈ ਵਾਰੀ। ਤੇ ਚਲੋ ਠੀਕ ਹੈ ਜੀ, ਇਹਦਾ ਦੇਖ ਲਓ ਤੁਸੀਂ, ਠੀਕ ਹੈ ਜੀ। ਕੱਟ ਦੇਖ।